ਮੈਂ ਡਾਕਟਰ ਰ अरुण ਮੈਰਾ ਹਿੰਦੂ ਕਾਲਜ ਦੇ 40 ਸਾਲ ਪੜਾਇਆ ਸਰ ਜਿਹੜੀ ਤੁਸੀਂ ਚਿੱਠੀ ਲਿਖੀ ਸਾਚ ਫੜੀ ਕਰਦੇ ਹੋ ਜਿਆਦਾ ਬਹੁਤ ਜੁੜੀਆਂ ਹੋਈਆਂ ਨੇ ਕੀ ਲੰਮੇ ਸੂਚ ਮੈਂ ਹਿੰਦੂ ਕਾਲਜ ਦੀਨ ਐਲੂਮਨਾਇਸੀ ਹਾਊਸ ਵੇਲੇ ਔਰ ਜਦੋਂ ਅਸੀਂ ਇਹ 올 ਬੁਆਇਜ਼ ਐਸੋਸੀਏਸ਼ਨ ਬਣਾਣੀ ਸੀਗੀ ਇਹ ਸਭ ਤੋਂ ਪਹਿਲੀ ਲੈਟਰ ਮੈਂ ਜਿਹੜਾ ਡਾਕਟਰ ਮਨਮੋਹਨ ਸਿੰਘ ਨੂੰ ਲਿਖੀ ਜਦੋਂ ਅਸਲੇ ਪ੍ਰਧਾਨ ਮੰਤਰੀ ਸੀ ਤੇ ਇਹ ਤੁਹਾਨੂੰ ਅਸੀਂ ਪਹਿਲਾਂ ਆਪਣਾ ਕਿਨਾਂ ਵਾ ਸਦਸਾ ਬਣਾਉਣਾ ਚਾਹੁੰਦੇ ਆ ਔਰ ਉਹਨਾਂ ਨੇ ਉਹਦੇ ਐਵਰ ਚ ਤੁਰੰਤ ਜਵਾਬ ਦਿੱਤਾ ਕਿ ਇਹ ਲੈਟਰ ਮੇਰੇ ਕੋਲ ਆ ਗਈ ਹੈ ਕਿ ਮੈਂ ਬਹੁਤ ਖੁਸ਼ੀ ਦਾ اظہار ਕਰਨਾ ਕਿ ਮੇਰੇ ਆਪਣਾ ਕਾਲਜ ਹਿੰਦੂ ਕਾਲਜ ਜਿਹੜਾ ਹੈ ਉਹ ਮੈਨੂੰ ਐਲੂਮਨਾ ਅਸੋਨ ਦਾ ਪਹਿਲਾ ਮੈਂਬਰ ਬਣਾ ਰਿਹਾ ਹੈ ਮੈਂ ਅੱਜ ਜੋ ਵੀ ਹਾਂ ਉਹ ਹਿੰਦੂ ਕਾਲਜ ਦੇ ਕਾਰਨ ਹਾਂ ਔਰ ਹਿੰਦੂ ਕਾਲਜ ਦੀਆਂ ਪੁਰਾਣੀਆਂ ਯਾਦਾਂ ਮੇਰੇ ਕੋਲ ਅੱਜ ਵੀ ਤਾਜ਼ੀਆਂ ਹੈਗੀਆਂ ਤੇ ਇਸ ਪਿੱਛੇ ਮੈਂ ਇਹਨੂੰ ਸਵੀਕਾਰ ਕਰਨਾ ਪਹਿਲਾ ਮੈਂਬਰ ਬਣਨਾ ਔਰ ਮੈਂਬਰ ਬਣਨ ਦੇ ਨਾਲ ਨਾਲ ਹੀ ਮੈਂ ਹਿੰਦੂ ਕਾਲਜ ਔਰ ਹਿੰਦੂ ਕਾਲਜ ਦੇ ਸਭ ਲੋਕਾਂ ਨੂੰ ਸ਼ੁਭ ਕਾਮਨਾਵਾਂ ਦੇਣਾ ਐਸੇ ਪ੍ਰਧਾਨ ਮੰਤਰੀ ਹੁੰਦਾ ਪਰ ਲੱਗਦਾ ਕਿ ਇੱਕ ਗੁਰਸਿੱਖ ਆ ਨੰਬਰੀ ਸਾਹਿਬ ਦੇ ਰਹਿਣ ਵਾਲੇ ਸਨ ਬਹੁਤ ਜ਼ਿਆਦਾ ਜੁੜੀ ਹੋਏ ਨੇ ਨੰਬਰੀ ਸਾਹਿਬ ਦੇ ਨਾਲ ਬਿਲਕੁਲ ਜੀ ਉਹ ਜਦੋਂ ਵੀ ਅਸੀਂ ਉਹਨਾਂ ਨੂੰ ਕੋਈ ਵੀ ਆਪਣਾ ਕਿਨਵਾ ਜਿਹੜਾ ਸੱਦਾ ਪੱਤਰ ਦਿੱਤਾ ਉਹਨਾਂ ਨੇ ਹਮੇਸ਼ਾ ਉਹਦਾ ਜਵਾਬ ਜਿਹੜਾ ਹੈ ਤੁਰੰਤ ਦਿੱਤਾ ਜੀ ਔਰ ਉਹਨਾਂ ਨੇ ਬਿਲਕੁਲ ਰਿਸਪੌਂਡ ਹਰ ਵੇਲੇ ਕੀਤਾ ਇਵਨ ਜਦੋਂ ਉਹ ਅਮਨ ਸਰ ਆਏ ਅਧਿਆਪਕ ਪ੍ਰਧਾਨ ਮੰਤਰੀ ਤੇ ਅਸੀਂ ਉਹਨਾਂ ਨੂੰ ਜਦੋਂ ਮਿਲਣ ਗਏ ਤੇ ਹੀ ਵਾਸ ਸੋ ਹੰਬਲ ਤੇ ਉਹ ਕਹਿਣ ਲੱਗੇ ਉਹਨਾਂ ਨਾਲ ਬਹੁਤ ਆਪਣਾ ਲੀਡਰ ਵਿਜ਼ਨ ਚੀਫ ਸੈਕਟਿਵਿਸਟ ਆਇਸ ਆਫਿਸਰ ਸੀ ਕਿ ਵਾਟ ਆਈ ਐਮ ਟੂਡੇ ਇਜ਼ ਬਿਕੋਜ਼ ਆਫ ਦਿ ਹਿੰਦੂ ਕਾਲਜ ਔਰ ਜਿਹੜੇ ਕਾਲਜ ਦੇ ਬੈਂਚਾਂ ਤੇ ਲੈ ਕੇ ਮੈਂ ਪੜਿਆ ਇਹ ਉਥੋਂ ਦੇ ਅਧਿਆਪਕ ਆਏ ਔਰ ਮੈਂ ਇਹ ਅਧਿਆਪਕਾਂ ਦਾ ਔਰ ਉਸ ਕਾਲਜ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਔਰ ਮੈਂ ਜੋ ਵੀ ਅੱਜ ਉਹਨਾਂ ਦੇ ਕਾਰਨ ਇਹਨਾਂ ਨੂੰ ਸਾਨੂੰ ਜੋ ਮਾਨ ਸਨਮਾਨ ਉਹ ਸਤਿਕਾਰ ਦਿੱਤਾ ਮੈਂ ਉਹਨਾਂ ਨੂੰ ਲਫ਼ਜ਼ਾਂ ਵਿੱਚ ਬਿਆਨ ਨਹੀਂ ਕਰ ਸਕਦਾ ਕਿ ਹੁਣ ਪੂਰੇ ਸੰਸਾਰ ਤੇ ਇੱਕ ਮਾਤਮ ਛਾ ਗਿਆ 25 ਸਾਲ ਬੀਤ ਗਏ। ਦੇਖੋ ਜੀ ਜਿਹੜੇ ਵੀ ਵਿਅਕਤੀ ਜਿਹੜਾ ਦੁਨੀਆ 'ਚ ਆਇਆ ਉਹਨੇ ਜਾਣਾ ਹੀ ਹੈ ਪਰ ਜਿਹੜੇ ਇੱਕ ਲੰਬੀ ਲੀਕ ਉਹ ਛੱਡ ਕੇ ਗਏ ਹੈ ਉਹਦਾ ਕੋਈ ਮੁਕਾਬਲਾ ਨਹੀਂ ਉਹ ਹਮੇਸ਼ਾ ਘਾਟ ਵੀ ਮਹਿਸੂਸ ਹੋਏਗੀ ਔਰ ਫਖਰ ਵੀ ਮਹਿਸੂਸ ਹੋਏਗਾ। ਅੱਜ ਅਸੀਂ ਸਾਰੇ ਡਾਕਟਰ ਮਰਮੋਦ ਸਿੰਘ ਨੂੰ ਯਾਦ ਕਰ ਰਹੇ ਹਾਂ। ਇਹ ਜਿਸ ਥਾਨ ਦੇ ਉੱਪਰ ਅੱਜ ਮੈਂ ਪਹੁੰਚਿਆ ਹੋਇਆ ਹਾਂ ਅੱਜ ਇਹ ਡਾਕਟਰ ਮਨਮੋਹਨ ਸਿੰਘ ਦਾ ਕਾਲਜ ਹੈ Hindu Sabha College ਜਿੱਥੇ ਉਹਨਾਂ ਨੇ ਸਿੱਖਿਆ ਹਾਸਲ ਕੀਤੀ ਅੱਜ ਦੇਸ਼ ਜਿਹੜਾ ਵੀ ਇਹ ਉਧਾਰੀ ਕਰਨ ਦਾ ਲਾਭ ਲੈ ਰਿਹਾ ਸੁਧਾਰਾਂ ਦਾ ਲਾਭ ਦਾ ਲਾਭ ਲੈ ਰਿਹਾ ਤੇ ਉਹ ਡਾਕਟਰ ਮਨਮੋਹਨ ਸਿੰਘ ਦੀ ਦੇਣ ਹੈ ਅੱਜ ਫੂਡ ਸੇਫਟੀ ਐਕਟ ਜਿਹੜਾ ਸੀਗਾ ਖਾਣੇ ਦਾ ਅਧਿਕਾਰ ਡਾਕਟਰ ਮਨਮੋਹਨ ਸਿੰਘ ਲੈ ਕੇ ਆਏ ਦੇਸ਼ ਉਹਦਾ ਲਾਭ ਲੈ ਰਿਹਾ ਹੈ ਅਧਿਵਾਸੇ ਸਿੱਖਿਆ ਦਾ ਅਧਿਕਾਰ ਸਭ ਲੋਕਾਂ ਨੂੰ ਸਿੱਖਿਆ ਮਿਲੇ ਇਹਦਾ ਅਧਿਕਾਰ ਵੀ ਡਾਕਟਰ ਮਨਮੋਹਨ ਸਿੰਘ ਨੇ ਹੀ ਸਾਨੂੰ ਸਭ ਨੂੰ ਦਿੱਤਾ ਉਦਯੋਗਾਂ ਵਾਸਤੇ ਉਹਨਾਂ ਨੇ ਹੀ ਸਾਰੀਆਂ ਨੀਤੀਆਂ ਲਿਆਂਦੀਆਂ ਔਰ ਦੇਸ਼ ਦੀ ਇਕਨੋਮੀ ਨੂੰ ਅੱਗੇ ਵਿਦਾਨ ਵਾਸਤੇ ਹਮੇਸ਼ਾ ਹੀ ਉਹ ਤਤ ਪਰ ਤਿਆਰ ਰਹਿੰਦੇ ਸੀ ਔਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਹੈ ਕਿ ਮੈਨੂੰ ਡਾਕਟਰ ਮਨਮੋਹਨ ਸਿੰਘ ਦੇ ਨਾਲ ਕਾਫੀ ਲੰਮਾ ਸਮਾਂ ਕੰਮ ਕਰਨ ਦਾ ਮੌਕਾ ਮਿਲਿਆ ਹੈ ਮੈਂ ਰਾਸ਼ਟਰੀ ਅਨੁਸੂਚਿਤ ਜਾਤੀ ਕਮਿਸ਼ਨ ਦਾ ਚੇਅਰਮੈਨ ਸੀ ਔਰ ਹਮੇਸ਼ਾ ਹੀ ਉਹਨਾਂ ਨੇ ਗਰੀਬਾਂ ਵਾਸਤੇ ਬੁਲਾ ਕੇ ਤੇ ਇਦਿਸ਼ਾ ਨਿਰਦੇਸ਼ ਦੇਨੇ ਔਰ ਉਹ ਹਮੇਸ਼ਾ ਹੀ ਗਰੀਬਾਂ ਵਾਸਤੇ ਬਹੁਤ ਚਿੰਤਾ ਕਰਦੇ ਸੀ ਅਸੀਂ ਮਹਿਸੂਸ ਕਰਦੇ ਹਾਂ ਕਿ ਡਾਕਟਰ ਮਨਮੋਹਨ ਸਿੰਘ ਦਾ ਜਿਹੜਾ ਹੈ ਸਾਡੇ ਵਿੱਚੋਂ ਜਾਣਾ ਇਹ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ ਉਹ ਕਿਉਂਕਿ ਉਹ ਅਜਿਹੇ ਸੱਜਣ ਸੀ ਕਿ ਇੱਕ ਵਾਰੀ ਉਹ ਵਿੱਤ ਮੰਤਰੀ ਸੀਗੇ ਉਹ ਰੇਲਵੇ ਸਟੇਸ਼ਨ ਦੇ ਉੱਪਰ ਅੰਮ੍ਰਿਤ ਸਰ ਜੁਦੇ ਚਾਏ ਅਸੀਂ ਸਾਰੇ ਉਹਨਾਂ ਨੂੰ ਰੀਸੀਵ ਕਰਨ ਵਾਸਤੇ ਗਏ ਔਰ ਉਹਨਾਂ ਨੇ ਆਪਣਾ ਬੈਗ ਉਠਾਇਆ ਔਰ ਖੁਦ ਹੀ ਆਪਣਾ ਆਟੋ ਦੇ ਵਿੱਚ ਬੈਠ ਕੇ ਘਰ ਚਲੇ ਗਏ ਅਸੀਂ ਦੇਖਦੇ ਰਹੇ ਕਿ ਡਾਕਟਰ ਮਨਮੋਹਨ ਸਿੰਘ ਕਿੱਥੇ ਗਏ ਔਰ ਉਹ ਇੱਕ ਯਾਤਰੀ ਦੀ ਤਰ੍ਹਾਂ ਯਾਤਰੀਆਂ ਦੇ ਨਾਲ ਪੈਦਲ ਚੱਲ ਕੇ ਇੱਕ ਆਟੋ ਦੇ ਵਿੱਚ ਬੈਠ ਕੇ ਚਲੇ ਗਏ ਮੈਂ ਸਮਝੀ ਨਾ ਕਿ ਅਜਿਹੇ ਸੱਜਣ ਅਜਿਹੇ ਜਿਹੜੇ ਦੇਸ਼ ਦੀ ਚਿੰਤਾ ਕਰਨ ਵਾਲੇ ਅਜਿਹੇ ਇਕਨੋਮਿਕ ਸਾਡੇ ਵਿੱਚ ਨਹੀਂ ਰਹੇ ਮੈਂ ਸਮਝ ਨਹੀਂ ਇਹ ਟਿਕਣ ਨੂੰ ਬਹੁਤ ਬੜਾ ਕਟਾ ਇਤਨਾ ਵੇ ਤੇ ਅਜਤਾਲ ਦੀ ਰਾਜਨੀਤੀ ਜਦਾਂ ਬਹੁਤ ਗੰਦੀ ਹੋ ਚੁੱਕੀ ਹੈ ਲੋਕਾਂ ਦੇ ਇੱਕ ਦੂਜੇ ਲੰਚਨ ਲਾਂਦੇ ਪਰ ਡਾਕਟਰ ਮਨਮੋਹਨ ਸਿੰਘ ਨੇ ਨਾ ਅੱਜ ਤੱਕ ਅਦੀ ਕਿਹਾ ਤੇ ਨਾ ਚੱਲਾ ਨਾ ਕੋਈ ਗੱਲ ਕੀਤੀ ਸ਼ਾਂਸਭਾ ਦੇ ਰਹੇ ਮੈਂ ਸਮਝਦਾ ਕਿ ਇਹ ਅਗੇ ਹ ਸ਼ਖਸ ਦੇਸ਼ ਨੂੰ ਨਹੀਂ ਮਿਲਣਾ ਇਹ ਖਾਸ ਕਰਕੇ ਅੰਮ੍ਰਿਤਸਰ ਦੀ ਇਹ ਪਾਵਨ ਧਰਤੀ ਹੈ ਅੰਮ੍ਰਿਤਸਰ ਦੇ ਗੁਰੂਆਂ ਦਾ ਉਹਨਾਂ ਨੂੰ ਅਸ਼ੀਰਵਾਦ ਸੀ ਅੰਮ੍ਰਿਤਸਰ ਦੇ ਸ਼ਹੀਦਾਂ ਦਾ ਉਹਨਾਂ ਨੂੰ ਅਸ਼ੀਰਵਾਦ ਸੀ ਅੰਮ੍ਰਿਤਸਰ ਦੀ ਦਰਗਾਹਾਂ ਮੰਦਿਰ ਦਾ ਉਹਨਾਂ ਨੂੰ ਅਸ਼ੀਰਵਾਦ ਸੀ ਅੰਮ੍ਰਿਤਸਰ ਵਾਲਮੀਕੀ ਧਰਤੀ ਦਾ ਉਹਨਾਂ ਨੂੰ ਅਸ਼ੀਰਵਾਦ ਸੀ ਪੂਰੀ ਦੁਨੀਆ ਦੇ ਅੰਦਰ ਉਹਨਾਂ ਨੇ ਜਿਹੜਾ ਨ ਪੂਰੀ ਦੁਨੀਆ ਨੂੰ ਯਾਦ ਕਰਦੀ ਹੈ ਮੈਂ ਸਮਝਣਾ ਕਿ ਅੱਜ ਰਾਜਨੀਤੀ ਦੇ ਵਿੱਚ ਇਨੀ ਗਦਗੀ ਫੈਲ ਗਈ ਹੈ ਔਰ ਇਨੀ ਕਰਪਸ਼ਨ ਫੈਲ ਗਈ ਹੈ ਡਾਕਟਰ ਮਨਮੋਹਨ ਸਿੰਘ ਵਰਗੇ ਲੋਕਾਂ ਦੀ ਕਮੀ ਜਿਹੜੀ ਹੈ ਉਹ ਹਮੇਸ਼ਾ ਖਲਦੀ ਰਹੇਗੀ ਉਹ ਕਦੇ ਵੀ ਉਹ ਪੂਰਾ ਨਾ ਹੋਣ ਵਾਲਾ ਕੱਟ ਡਾਕਟਰ ਸਾਹਿਬ ਵੇਖਿਆ ਗਿਆ ਕਿ ਦੇਸ਼ ਨੂੰ ਤਾਂ ਘਾਟਾ ਪਿਆ ਪਿਆ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਘਾਟਾ ਜਿੱਤਿਆ ਹੈ ਸਮਝਾ ਕਿ ਕੋਈ ਸ਼ੱਕ ਨਹੀਂ ਕਿ ਦੇਸ਼ ਨੂੰ ਕਾਂਗਰਸ ਪਾਰਟੀ ਨੂੰ ਵੀ ਬਹੁਤ ਵੱਡਾ ਡਾਟਾ ਹੋਇਆ ਔਰ ਅਸੀਂ ਹਮੇਸ਼ਾ ਉਹਨਾਂ ਨੂੰ ਯਾਦ ਕਰਦੇ ਹਾਂ ਕਿ ਜਿਹੜਾ ਜਾਓਗੇ ਡਾਕਟਰ ਮਨਮੋਹ ਸਿੰਘ ਜਿਹਦੇ ਇਸੇ ਕਾਲੇ ਪਰਦੇ ਉਹਨਾਂ ਦੇ ਹੱਥੋਂ ਜੀ ਕੱਲ ਰਾਤ ਨੂੰ ਉਹਨਾਂ ਦਾ ਦੇਹਾਂਤ ਹੋਇਆ ਜੀ ਦੇਸ਼ ਦਾ ਬਹੁਤ ਵੱਡਾ ਨੁਕਸਾਨ ਹੈ ਉਹਨਾਂ ਵਰਗਾ ਇਕਨੋਮਿਸਟ ਨਾਤਾ ਇਸ ਤੱਕ ਹੋਇਆ ਹੈ ਨਾ ਆਵਲੇ ਟਾਈਮ ਤੇ ਦੇਸ਼ ਨੂੰ ਮਿਲੇਗਾ ਜਦੋਂ ਸਾਡੇ ਸਟੂਡੈਂਟਸ ਦੀ 1951 ਤੋਂ ਲੈ ਕੇ 53 ਤੱਕ ਉਹਨਾਂ ਨੇ ਸਾਡੇ ਇੱਥੇ ਬੀਏ ਇਕਨੋਮਿਕਸ ਇਨ ਆਨਰਸ ਬੀ ਆਨਰਸ ਇਨ ਇਕਨੋਮਿਕਸ ਕੀਤੀ ਸੀ ਬਰੇ ਮਿਹਦਾਵੀ ਸ਼ਾਤਰ ਸੀ ਸਾਡੇ ਉਹ ਉਦੋਂ ਉਹਨਾਂ ਦੇ ਟਾਈਮ ਤੇ ਸੀ ਰੋਲ ਆਫ ਆਨਰ ਸ਼ੁਰੂ ਹੋਇਆ ਸੀ ਸਾਡੇ ਉਹ ਪਹਿਲੇ ਰੋਲ ਆਫ ਆਨਰ ਪਹਿਲੇ ਰੋਲ ਆਫ ਆਨਰ ਦਾ ਅਵਾਰਡ ਜਿਹੜਾ ਉਹਨਾਂ ਨੂੰ ਦਿੱਤਾ ਗਿਆ ਸੀ 1900 2018 ਦੇ ਵਿੱਚ ਅਸੀਂ ਉਹਨਾਂ ਨੂੰ ਅਲੂਮੀਨੀਮੀਟ ਔਰ ਕਨਵੋਕੇਸ਼ਨ ਦਾ ਇਨਵਾਈਟ ਕੀਤਾ ਸੀ ਆਪਣੀ ਸਪੀਚ ਦੇ ਦੌਰਾਨ ਉਹਨਾਂ ਨੇ ਆਪਣੇ ਸਾਡੇ ਟੀਚਰਸ ਨੂੰ ਉਹਨਾਂ ਨੂੰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੂੰ ਆਪਣੇ ਟੀਚਰਸ ਦੇ ਨਾਮ ਤੱਕ ਯਾਦ ਸੀ ਇੰਨਾ ਟਾਈਮ ਬੀਤਣ ਤੋਂ ਬਾਅਦ ਵੀ ਸਾਡੇ ਟੀਚਰਸ ਜਿਹਨਾਂ ਨੇ ਨਾਮ ਲਏ ਜਿਹਦੇ ਜਿਹੇ ਕਲਾਸਿਸ 'ਚ ਉਹ ਪੜ੍ਹੇ ਸੀ ਆਪਣੇ ਟਾਈਮ 'ਤੇ ਉਹਨਾਂ ਨੇ ਉਹਨਾਂ ਨੂੰ ਵਿਜ਼ਿਟ ਕੀਤਾ ਜਦੋਂ ਉਹਨਾਂ ਨੇ ਕਨਵੋਕੇਸ਼ਨ ਉਹ ਸੰਡੇ ਕੋਲੇ ਨੂੰ ਵਿజిਟ ਕੀਤਾ ਮੈਨੇਜਮੈਂਟ ਸਟੂਡੈਂਟਸ ਸਟਾਫ ਸਾਰੇ ਬਹੁਤ ਜ਼ਿਆਦਾ ਖੁਸ਼ ਸੀ ਕਿ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਸਾਰੇ ਫੇਸਬੁਕ ਉੱਤੇ ਪਏ ਤੇ ਨਾਲੇ ਕਾਲਜ ਵੀ ਪੜ੍ਹਦੇ ਰਹੇ ਤੇ ਇਸ ਤਰ੍ਹਾਂ ਖੁਸ਼ ਹੋ ਰਹੇ ਬਹੁਤ ਹੀ ਜ਼ਿਆਦਾ ਵੱਡਾ ਲਾਸ ਹੈ ਜੀ ਕੰਟਰੀ ਦਾ ਉਹਨਾਂ ਵਰਗਾ ਇਕਨੋਮਿਸਟ 1991 ਜਦੋਂ ਫਾਈਨੈਂਸ ਮਿਨਿਸਟਰ ਬਣੇ ਸੀ ਜੋ ਇਕਨੋਮਿਕ ਰਿਫਾਰਮਸ ਆਈ ਦੀ ਡੇਟ ਜੀ ਵੀ ਚੱਲਦੇ ਪਏ ਸਭ ਉਹਨਾਂ ਦੀ ਦੇਣ ਆ ਉਹਨਾਂ ਦੇ ਨਰਸਿੰਧਾਵਾੜ ਦੀ ਗਵਰਨਮੈਂਟ ਸੀ ਉਹਨਾਂ ਨੂੰ ਫਾਈਨੈਂਸ ਮਿਟਰ ਉਹਨਾਂ ਨੇ ਖਾਸ ਲਿਆਂਦਾ ਸੀ ਚੂਜ਼ ਕੀਤਾ ਸੀ ਉਹਨਾਂ ਵਰਗਾ ਇਕਨੋਮਿਸਟ ਦੁਨੀਆਂ ਦੇ ਵਿੱਚ ਨਹੀਂ ਹਦਾ ਪਰ ਜੇ ਗੱਲ ਕੀਤੀ ਜਾਏ ਆਜਕਲ ਦੀ ਰਾਜਨੀਤੀ ਬਹੁਤ ਗੰਦੀ ਹੋ ਚੁੱਕੀ ਇੱਕ ਦੂਜੇ ਦੇ ਲੰਚ ਲੰਦੇ ਨੇ ਇਹ ਆਂਦੇ ਪਰ ਮਨਮੋਹਨ ਸਿੰਘ ਬਿਲਕੁਲ ਸ਼ਾਂਤ ਸਵਾਦੇ ਅਜੇ ਤੱਕ ਕਦੀ ਕਦੇ ਲੰਚ ਕੀ ਕਰਨ ਚੋ ਅਜੇ ਤੱਕ ਉਹਨਾਂ ਨੇ ਇਹੋ ਜਿਹੇ ਵਰਡਸ ਆਪਣੇ ਮੈਥਾ ਨਹੀਂ ਸੁਨੇ ਆਪਣੇ ਲਾਈਵ ਦੇ ਵਿੱਚ ਉਹਨਾਂ ਦੇ ਮੂੰਹ ਕੋਈ ਮਾਰਾ ਵਰਡ ਕਿਸੇ ਲਈ ਵੀ ਨਿਕਲੇ ਹੋਵੇ ਬੜੇ ਹੀ ਸ਼ਾਂਤ ਸਵਾਦੇ ਸੀ ਇਵਨ ਜਿਹਦੇ ਉਹਨਾਰੇ ਓਪੋਨੈਂਟ ਸੀ ਉਹ ਵੀ ਉਹਨਾਂ ਦੀ ਬੜੀ ਤਾਰੀਫ ਕਰਦਾ